ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਜਾਣਕਾਰੀ ਦੀ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਅੱਜ ਕੱਲ੍ਹ ਇੱਕ ਬਹੁਤ ਸੇਮ ਜੀ ਪ੍ਰੋਬਲਮ ਆ ਰਹੀ ਹੈ ਫੇਸਬੁੱਕ ਤੇ। ਬਹੁਤ ਜਣਿਆਂ ਦੇ ਮੰਨ ਕੇ ਚੱਲੋ ਵੀ ਇਸ ਚੀਜ਼ ਤੇ ਕਮੈਂਟ, ਇਸ ਚੀਜ਼ ਤੇ ਸਰਚ ਕਰ ਰਹੇ ਆ, ਜਿਹੜੀ ਉਹਨਾਂ ਦੀ ਇਨਸਟ੍ਰੀਮ ਐਡ ਆ ਉਹ ਰਿਵਿਊ ਦੇ ਵਿੱਚ ਫਸੀ ਹੋਈ ਹੈ। ਔਰ ਉਹ ਰਿਵਿਊ ਦੇ ਵਿੱਚ ਕਿਉਂ ਫਸੀ ਹੋਈ ਹੈ, ਇਹ ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਜੀ ਅੱਜ ਇਸ ਛੋਟੀ ਜਿਹੀ ਵੀਡੀਓ ਦੇ ਵਿੱਚ। ਜੇਕਰ ਤੁਸੀਂ ਆਪਣੀ ਵੀਡੀਓ ਦੇਖ ਰਹੇ ਹੋ ਜੀ YouTube ਤੇ, ਤਾਂ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਤੇ ਜੇਕਰ ਦੇਖ ਰਹੇ ਹੋ Facebook page ਤੇ, ਤਾਂ ਆਪਣੇ ਪੇਜ ਨੂੰ ਕਰ ਲਓ ਜੀ ਫੋਲੋ। ਜਿਹੜੀ ਇਨਸਟ੍ਰੀਮ ਐਡ ਕਿਉਂ ਰਿਵਿਊ ਦੇ ਵਿੱਚ ਫਸੀ ਹੋਈ ਆ, ਕਿਸੇ ਦਾ ਆ ਰਿਹਾ ਕਿ ਆਪਣਾ ਦੋ ਵੀਕ ਦੇ ਵਿੱਚ ਤੁਹਾਨੂੰ ਰਿਪਲਾਈ ਮਿਲੇਗਾ, ਕਈਆਂ ਦੇ ਤਿੰਨ ਮਹੀਨੇ ਹੋ ਗਏ, ਕਈਆਂ ਦੇ ਚਾਰ ਹੋ ਗਏ, ਮੇਰੇ ਖੁਦ ਦੇ ਚਾਰ ਮਹੀਨੇ ਹੋ ਗਏ। ਪਰ ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਤੇ ਬਹੁਤ ਬੰਦਿਆਂ ਤੋਂ ਇਸ ਬਾਰੇ ਜਾਣਕਾਰੀ ਲਈ, ਤਾਂ ਮੈਨੂੰ ਪਤਾ ਲੱਗਿਆ ਵੀ ਇਹ ਜਿਹੜੀ ਇਨਸਟ੍ਰੀਮ ਐਡ ਰਿਵਿਊ ਦੇ ਵਿੱਚ ਕਿਉਂ ਫਸੀ ਹੋਈ ਹੈ, ਕਿਉਂਕਿ ਲਗਭਗ ਜਿਨ੍ਹਾਂ ਦੀ ਐਡਸ ਔਨ ਰੀਲ ਚਾਲੂ ਹੈ ਤੇ ਇਨਸਟ੍ਰੀਮ ਐਡ ਫਸੀ ਹੋਈ ਹੈ, ਇਹ ਵੀਡੀਓ ਉਹਨਾਂ ਵਾਸਤੇ ਹੈ, ਹਨਾ। ਤੇ ਦੇਖੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਐਗਜ਼ਾਮਪਲ ਦੇ ਤੌਰ ਤੇ, ਜਿਹੜੀ ਆਪਣੀ ਐਡਸ ਔਨ ਰੀਲ ਉਹ ਚੱਲ ਰਹੀ ਹੈ। ਕਿਉਂ ਚੱਲ ਰਹੀ ਹੈ? ਕਿਉਂਕਿ ਜਿਹੜਾ ਇਹਦਾ ਫੇਸਬੁੱਕ ਦਾ ਵਾਚ ਟਾਈਮ ਸੱਠ ਹਜ਼ਾਰ ਮਿੰਟ ਸੱਠ ਦਿਨਾਂ ਦੇ ਵਿੱਚ ਪੂਰੇ ਕੀਤੇ ਆ, ਔਰ ਉਹ ਪੂਰੇ ਕੀਤੇ ਆ ਫੇਸਬੁੱਕ ਤੇ ਐਡਸ ਔਨ ਰੀਲ ਦੇ ਨਾਲ, ਐਡਸ ਔਨ ਰੀਲ ਦੇ ਨਾਲ ਪੂਰੇ ਕੀਤੇ ਆ। ਤੇ ਜਿਹੜੀ ਇਨ ਸਟ੍ਰੀਮ ਐਡ ਆ, ਇਹਦਾ ਜਿਹੜਾ ਵਾਚ ਟਾਈਮ ਕਾਊਂਟ ਹੋਊਗਾ ਜੀ ਲੌਂਗ ਵੀਡੀਓ ਤੋਂ। ਜੇਕਰ ਆਪਣਾ ਲੌਂਗ ਵੀਡੀਓ ਦੇ ਨਾਲ ਜਿਹੜਾ ਵਾਚ ਟਾਈਮ ਪੂਰਾ ਹੁੰਦਾ ਤੇ ਜਿਹੜੀ ਆਪਣੀ ਇਨਸਟ੍ਰੀਮ ਐਡ ਰਿਵਿਊ ਦੇ ਵਿੱਚ ਫਸੀ ਆ, ਤਾਂ ਉਹ ਜਿਹੜੀ ਹੈ ਜੀ ਇਨਸਟ੍ਰੀਮ ਐਡ ਰਿਵਿਊ ਦੇ ਵਿੱਚੋਂ ਨਿਕਲ ਜੂਗੀ, ਫਿਰ ਜਿਹੜੀ ਆਪਣੀ ਇਨਸਟ੍ਰੀਮ ਐਡ ਚਾਲੂ ਹੋ ਜੂਗੀ। ਕਹਿਣ ਦਾ ਭਾਵ ਇਹ ਆ ਮਤਲਬ ਕਿ ਜਿਹੜਾ ਤੁਹਾਡਾ ਵਾਚ ਟਾਈਮ ਹੁਣ ਸੱਠ ਹਜ਼ਾਰ ਮਿੰਟ ਤੁਸੀਂ ਸੱਠ ਦਿਨਾਂ ਦੇ ਵਿੱਚ ਪੂਰਾ ਕਰਨਾ, ਉਹ ਤੁਸੀਂ ਪੂਰਾ ਕਰਨਾ ਹੈ ਲੌਂਗ ਵੀਡੀਓ ਤੇ। ਮਤਲਬ ਕਿ ਤੁਸੀਂ ਲੌਂਗ ਵੀਡੀਓ ਪਾਓ, ਜਦੋਂ ਤੁਹਾਡਾ ਇਹ ਸੱਠ ਹਜ਼ਾਰ ਮਿੰਟ ਦਾ ਵਾਚ ਟਾਈਮ ਪੂਰਾ ਹੋ ਗਿਆ ਲੌਂਗ ਵੀਡੀਓ ਤੋਂ, ਤੇ ਤੁਹਾਡੀ ਜਿਹੜੀ ਇਨਸਟ੍ਰੀਮ ਐਡ ਆ ਆਪਣੇ ਆਪ ਰਿਵਿਊ ਤੋਂ ਬਾਹਰ ਆ ਜੂਗੀ ਤੇ ਤੁਹਾਡੀ ਇਨਸਟ੍ਰੀਮ ਐਡ ਜਿਹੜੀ ਚਾਲੂ ਹੋ ਜੂਗੀ। ਕਮੈਂਟ ਕਰਕੇ ਦੱਸੋ ਜਿਹੜੀ ਜਾਣਕਾਰੀ ਕਿੱਦਾਂ ਦੀ ਲੱਗੀ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਪਿਆਰੀਆਂ ਪਿਆਰੀਆਂ ਵੀਡੀਓਜ਼, ਨੌਲੇਜ ਦੀਆਂ ਵੀਡੀਓ ਵੇਖਣ ਵਾਸਤੇ ਸਾਡੇ ਪੇਜ ਨੂੰ ਕਰ ਲਓ ਫੋਲੋ ਤੇ ਸਾਡੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। Thank you.